ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅੱਜ ਮੈਂ ਦੱਸਣ ਜਾ ਰਹੀ ਹਾਂ ਕਿ ਜੇ ਸਾਡੇ ਕੋਲ ਅੱਡਾ ਨਹੀਂ ਹੈਗਾ ਪ੍ਰੋਫੈਸ਼ਨਲ ਤੌਰ ਤੇ, ਤੇ ਅਸੀਂ ਕੰਮ ਕਿਵੇਂ ਕਰਨਾ। ਜਿਵੇਂ ਹੁਣ ਇਹ ਅੱਡਾ ਹੈ ਤੇ ਇਹਦੇ ਵਿੱਚ ਮੈਂ ਇੱਕ ਮੰਜਾ ਲਿਆ ਹੋਇਆ ਜਿਹੜਾ ਬੁਣਿਆ ਨਹੀਂ ਸੀਗਾ, ਇਸ ਤਰ੍ਹਾਂ ਹੀ ਸਾਡੇ ਘਰੇ ਪਿਆ ਸੀ ਤੇ ਉਹਦੇ ਦੁਆਲੇ ਮੈਂ ਟਾਈਟ ਕਰਕੇ ਕੱਪੜਾ ਜਿਹੜਾ ਆ ਉਹ ਲਪੇਟ ਲਿਆ ਹੋਇਆ। ਦੇਖੋ, ਬਹੁਤ ਟਾਈਟ ਹੈ, ਇਹ ਕੱਪੜਾ ਹਿੱਲਣਾ ਨਹੀਂ ਚਾਹੀਦਾ, ਇਹ ਇਸੇ ਤਰੀਕੇ ਨਾਲ ਟਾਈਟ ਹੋਣਾ ਚਾਹੀਦਾ। ਫਿਰ ਅਸੀਂ ਇਹਦੇ ਵਿੱਚ ਟੀ ਪਿੰਸ ਜਿਹੜੀਆਂ ਨੇ ਉਹ ਲਗਾ ਸਕਦੇ ਹਾਂ ਤੇ ਫਿਰ ਕੱਪੜਾ ਉਹਦੇ ਨਾਲ ਟਾਈਟ ਹੋ ਜਾਂਦਾ। ਕਈ ਵਾਰ ਸਾਡੇ ਕੋਲ ਅੱਡਾ ਨਹੀਂ ਹੁੰਦਾ ਤੇ ਅਸੀਂ ਸੋਚਦੇ ਹਾਂ ਕਿ ਫਰੇਮ ਵਿੱਚ ਜੇ ਅਸੀਂ ਪਿਓਰ ਦਾ ਕੱਪੜਾ ਲਾਵਾਂਗੇ ਤਾਂ ਉਹ ਫਟ ਜਾਣ ਦਾ ਡਰ ਹੁੰਦਾ। ਸੋ ਇਸ ਲਈ ਜੇ ਸਾਡੇ ਕੋਲ ਅੱਡਾ ਨਹੀਂ ਹੈਗਾ ਤਾਂ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਘਰੇ ਹੀ ਆਪਣਾ ਮੰਜੇ ਦੇ ਉੱਤੇ ਤਿਆਰ ਕਰ ਸਕਦੇ ਹਾਂ। ਹੁਣ ਮੈਂ ਇੱਥੇ ਕੱਪੜਾ ਜਿਹੜਾ ਆ ਉਹ ਟੀ ਪਿੰਸ ਦੀ ਮਦਦ ਦੇ ਨਾਲ ਲਗਾਉਂਗੀ। ਜਿਵੇਂ ਇੱਕ ਟੀ ਪਿੰਨ ਮੈਂ ਲਗਾ ਦਿੱਤੀ ਹੋਈ ਆ, ਇਹ ਹੁਣ ਮੈਂ ਸੈਕਿੰਡ ਟੀ ਪਿੰਨ ਜਿਹੜੀ ਆ ਉਹ ਲਗਾਉਂਗੀ। ਇਸੇ ਤਰੀਕੇ ਦੇ ਨਾਲ ਹੀ ਮੈਂ ਸਾਰੀਆਂ ਟੀ ਪਿੰਸ ਨੂੰ ਕੱਪੜੇ ਦੇ ਵਿੱਚ ਲਗਾਉਂਗੀ ਤੇ ਜਿਹੜਾ ਮੇਰਾ ਕੱਪੜਾ ਆ ਉਹ ਚਾਰੋਂ ਤਰਫੋਂ ਹੀ ਟੀ ਪਿੰਸ ਦੀ ਮਦਦ ਦੇ ਨਾਲ ਸੈੱਟ ਹੋ ਜਾਏਗਾ ਔਰ ਟਾਈਟ ਹੋ ਜਾਏਗਾ। ਇਹ ਟਾਈਟ ਹੋਣਾ ਚਾਹੀਦਾ ਆ ਕੱਪੜਾ, ਅਗਰ ਟਾਈਟ ਨਹੀਂ ਹੋਏਗਾ ਤਾਂ ਪੇਂਟ ਕਰਨ ਦੇ ਵਿੱਚ ਮੁਸ਼ਕਿਲ ਆਏਗੀ। ਇਸ ਤਰੀਕੇ ਦੇ ਨਾਲ ਇਹ ਮੈਂ ਟੀ ਪਿੰਸ ਜਿਹੜੀਆਂ ਨੇ ਲਗਾਉਂਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਐਂਡ ਸ਼ੇਅਰ ਕਰਨਾ ਜੇ ਵੀਡੀਓ ਅੱਛੀ ਲੱਗੀ ਤਾਂ। ਮੈਂ ਹੋਰ ਵੀ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਗੀ ਤੁਹਾਡੇ ਲਈ ਔਰ ਤੁਹਾਨੂੰ ਬਹੁਤ ਜਾਣਕਾਰੀ ਦਊਂਗੀ ਇਸ ਚੀਜ਼ ਦੇ ਬਾਰੇ, ਜਿਹੜੇ ਨਿਊ ਨਵੇਂ ਨਵੇਂ ਤਿਆਰ ਹੋ ਰਹੇ ਨੇ, ਜਿਹੜੇ ਕੰਮ ਕਰਨਾ ਚਾਹੁੰਦੇ ਨੇ। ਇਹ ਵੀਡੀਓ ਉਹਨਾਂ ਲਈ ਆ ਜਿਨ੍ਹਾਂ ਕੋਲ ਹਜੇ ਅੱਡੇ ਦਾ ਅਰੇਂਜਮੈਂਟ ਨਹੀਂ ਹੈਗਾ ਤੇ ਉਹ ਸੋਚ ਰਹੇ ਨੇ ਕਿ ਹੁਣ ਅਸੀਂ ਕੰਮ ਕਿਵੇਂ ਕਰੀਏ। ਜਿਨ੍ਹਾਂ ਕੋਲ ਅੱਡਾ ਹੈਗਾ ਉਹ ਤਾਂ ਕੰਮ ਕਰ ਹੀ ਸਕਦੇ ਨੇ। ਇਸੇ ਤਰੀਕੇ ਦੇ ਨਾਲ ਚਾਰੋਂ ਪਾਸੋਂ ਹੀ ਅਸੀਂ ਟੀ ਪਿੰਨ ਦੇ ਨਾਲ ਇਹਨੂੰ ਟਾਈਟ ਕਰ ਲਾਂਗੇ। ਅੱਡਾ ਵੀ ਬਿਲਕੁਲ ਇਸੇ ਤਰੀਕੇ ਦਾ ਹੁੰਦਾ, ਪਰ ਅੱਡੇ ਦੀ ਚੌੜਾਈ ਥੋੜ੍ਹੀ ਜ਼ਿਆਦਾ ਹੁੰਦੀ ਹੈ ਤੇ ਉਹਦੇ ਵਿੱਚ ਕੱਪੜਾ ਜਿਹੜਾ ਆ ਬੜੇ ਆਰਾਮ ਦੇ ਨਾਲ ਆ ਜਾਂਦਾ। ਇਹਦੀ ਥੋੜ੍ਹੀ ਚੌੜਾਈ ਮੰਜੇ ਦੀ ਘੱਟ ਹੁੰਦੀ ਹੈ ਤੇ ਫਿਰ ਸਾਨੂੰ ਟੀ ਪਿੰਸ ਲਗਾਉਣੀਆਂ ਪੈਂਦੀਆਂ ਨੇ। ਇਸ ਤਰੀਕੇ ਨਾਲ ਸਾਰੇ ਹੀ ਮੈਂ ਕੱਪੜੇ ਨੂੰ ਟੀ ਪਿੰਸ ਦੇ ਨਾਲ ਟਾਈਟ ਕਰ ਲਿਆ। ਹੁਣ ਇਹ ਬਿਲਕੁਲ ਰੈਡੀ ਆ, ਹੁਣ ਅਸੀਂ ਇਹਦੇ ਤੇ ਪੇਂਟ ਕਰ ਸਕਦੇ ਹਾਂ। ਠੀਕ ਹੈ, ਮੈਂ ਤੁਹਾਨੂੰ ਦਿਖਾਉਂਗੀ ਕਿ ਟੀ ਪਿੰਸ ਵੀ ਕਿਵੇਂ ਲਗਾਉਣੀਆਂ ਨੇ।
ਜਿਵੇਂ ਇਹ ਟੀ ਪਿੰਸ ਨੇੜੇ ਨੇੜੇ ਲੱਗੀਆਂ ਹੋਈਆਂ ਨੇ, ਠੀਕ ਹੈ। ਨਾਲੇ ਜਿਹੜੀ ਟੀ ਪਿੰਨ ਆ, ਉਹ ਕੱਪੜੇ ਦੇ ਬਿਲਕੁਲ ਨਾਲ ਅੰਦਰ ਟੱਚ ਨਹੀਂ ਕਰਨੀ। ਜਿਹੜਾ ਉਹਦਾ ਬੈਕ ਹਿੱਸਾ ਹੈ, ਉਹਨੂੰ ਥੋੜ੍ਹਾ ਜਿਹਾ ਪਿੱਛੇ ਰੱਖਣਾ ਹੁੰਦਾ ਕੱਪੜੇ ਤੇ, ਤਾਂ ਜੋ ਜਿਹੜਾ ਸਾਡਾ ਕੱਪੜਾ ਹੈ ਇਹ ਫਟੇ ਨਾ, ਕਿਉਂਕਿ ਕੱਪੜਾ ਪਿਓਰ ਦਾ ਹੁੰਦਾ, ਇਹਦੇ ਫਟ ਜਾਣ ਦਾ ਡਰ ਹੁੰਦਾ ਅਗਰ ਟੀ ਪਿੰਨ ਜਿਹੜੀ ਆ ਆਪਾਂ ਬਿਲਕੁਲ ਅੱਗੇ ਕਰਕੇ ਲਾ ਦਾਂਗੇ। ਦੇਖੋ, ਹੁਣ ਮੈਂ ਲਗਾ ਰਹੀ ਹਾਂ, ਜਿਵੇਂ ਮੈਂ ਇੱਥੇ ਲਗਾਈ ਆ ਔਰ ਮੈਂ ਥੋੜ੍ਹੀ ਜਿਹੀ ਪਿੱਛੇ ਹੀ ਇਹਨੂੰ ਛੱਡ ਦਿੱਤਾ, ਬਿਲਕੁਲ ਅੱਗੇ ਨਹੀਂ ਕੀਤਾ। ਇਸੇ ਤਰੀਕੇ ਨਾਲ ਹੀ ਸਾਰੀਆਂ ਟੀ ਪਿੰਸ ਨੂੰ ਲਗਾਉਣਾ। ਮੈਂ ਹੋਰ ਵੀ ਵੀਡੀਓ ਲੈ ਕੇ ਆਵਾਂਗੀ, ਜਿਹੜੇ ਬੱਚੇ ਸਿੱਖਣਾ ਚਾਹੁੰਦੇ ਨੇ, ਜਿਹੜੇ ਬਿਗਨਰ ਹੈਗੇ ਨੇ, ਜਿਨ੍ਹਾਂ ਨੂੰ ਪੇਂਟਿੰਗ ਦਾ ਕੁਝ ਵੀ ਨੌਲੇਜ ਨਹੀਂ ਹੈਗੀ, ਉਹਨਾਂ ਲਈ ਮੈਂ ਕੁਝ ਵੀਡੀਓਜ਼ ਲੈ ਕੇ ਆਵਾਂਗੀ, ਤਾਂ ਜੋ ਉਹ ਆਪਣਾ ਪੇਂਟ ਸਿੱਖ ਸਕਣ ਔਰ ਸ਼ੁਰੂ ਕਰ ਸਕਣ ਕਿ ਕਿਵੇਂ ਪੇਂਟ ਕਰਨਾ ਆ। ਇਸ ਤਰੀਕੇ ਨਾਲ ਅਸੀਂ ਟੀ ਪਿੰਨ ਜਿਹੜੀ ਆ ਲਗਾਵਾਂਗੇ। ਹੁਣ ਇਹ ਬਿਲਕੁਲ ਰੈਡੀ ਹੈਗਾ, ਇਹਨੂੰ ਅਸੀਂ ਯੂਜ਼ ਕਰ ਸਕਦੇ ਹਾਂ। Thank you.